ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ।
ਕਿੱਥੇ ਕਿੱਥੇ ਬੋਲ ਰਿਹਾ?
ਅਸੀਂ ਦਿਸਦੇ ਨਹੀਂ ਹੈਗੇ, ਸਵੇਰ ਦਾ ਟਾਈਮ ਆ,
ਅਰੇ ਇੱਕ ਮਿੰਟ। ਚਾਰ ਵੱਜ ਗਏ ਹੁਣ, ਸਾਢੇ ਚਾਰ ਵੱਜ ਗਏ ਹੁਣ ਲੱਗਦਾ।
ਚਾਰ ਵਜੇ ਹੋਏ ਨੇ,
ਨਾ, ਪੰਜ ਵਜਣ ਵਾਲੇ।
ਪੰਜ ਵੱਜ ਗਏ ਹੁਣ ਦਿਸਦੇ ਆ। ਦੇਖ ਅਸੀਂ ਜਾਂਦੇ ਆ ਤੁਰੇ ਤੇ ਆਹ ਕਤੂਰਾ ਚੱਕਿਆ ਹੋਇਆ ਗੋਦੀ 'ਚ, ਕਤੂਰਾ Deliver ਕਰਨਾ ਇੱਕ ਦਾ।
ਉਹ ਤੇਰੀ ਟੋਪੀ ਜੀ।
ਕੀ ਹੋਇਆ, ਗੈਰੀ ਸੰਧੂ ਬਣ ਗਿਆ ਦੀ।
ਹਾਂ
ਕਤੂਰਾ Deliver ਕਰਨਾ ਇੱਕ ਦਾ ਅਸੀਂ ਨੇ ਸ਼ਿਮਲੇ ਦੇ ਵਿੱਚ, ਤੇ ਇੱਕ ਉੱਥੇ ਦਿਖਾਵਾਂਗੇ ਤੁਹਾਨੂੰ ਰੌਣਕ ਮੇਲਾ, ਕੀ ਗੱਲਬਾਤ ਆ।
ਹਾਂਜੀ,
ਸਾਨੂੰ ਆ ਰਹੇ ਨੇ ਬਾਬੇ ਹੋਰੀ ਪਿੰਡ ਹੀਰੋ ਕਲਾਂ ਵਾਲੇ ਲੈਣ, ਸਾਡੇ ਉਸਤਾਦ ਸਾਨੂੰ ਲੈਣ ਆ ਰਹੇ ਨੇ।
ਲੈਣ ਸਾਡੇ ਬਿਜ਼ਨਸਮੈਨ, ਬਿਜ਼ਨਸ ਪਾਰਟ ਬਿਜ਼ਨਸ ਪਾਰਟਨਰ ਸਾਡੇ।
ਇੱਥੇ ਇੱਥੇ ਆ ਗਏ ਸੀ ਸੜਕ ਤੇ, ਹੁਣ ਸਾਡੇ ਪਿੰਡ ਵਾਲੀ ਸੜਕ ਤੇ ਆ ਗਏ, ਹੁਣ ਅਸੀਂ ਇੱਥੇ ਆਉਣਗੇ।
ਯੈਸ, ਲਿਓ ਜੀ, ਸਾਡੇ ਬਾਬਾ ਜੀ ਪਹੁੰਚ ਗਏ ਕੀਰਤਨ। ਉਹਦੇ ਕੀ ਬਾਬੇ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਜੀ?
ਵਲੌਗ ਬਣਾਉਣਾ ਸ਼ੁਰੂ ਕਰ ਹੈ।
ਹੋਰ ਜੀ, ਹੋਰ ਬਾਈ?
ਹੋਰ ਜੀ,
ਠੀਕ ਹੈ।
ਇਹ ਤਿੰਨ ਵਜੇ ਉੱਠ ਰਿਹਾ ਬਾਬੇ, ਗਲਤ ਗੱਲ ਤੇਰੀ।
ਹੋਰ ਇਹਦੇ ਕਤੂਰਾ ਹੀ ਹੋਰ
ਚੱਲ ਚੱਲ, ਬੈਠ ਬੈਠ ਕਰ ਲੋ। ਲੈ ਬਾਈ,
ਤੇ
ਚਾਹ ਚੂਹ ਤਾਂ ਨਹੀਂ ਪੀਣੀ ਜੀ?
ਦੇਖੀ ਫਿਰ ਚੱਲਦੇ
ਫਿਰ ਤਾਂ ਘਰੇ ਬੈਠ।
ਕੁਛ ਨਹੀਂ ਪੀਣਾ, ਲੇਟ ਹੋ ਗਏ ਵੈਸੇ।
ਕਿੱਧਰ ਚੱਲੀਏ?
ਆਹੀ ਕੁੜੀ ਹੈ ਨਾ?
ਲੈ ਬੜੀ ਦਰਸ ਚਲਾ।
ਦੇਖੋ ਜੀ ਕਤੂਰਾ।
ਪੱਪੀ ਦੇਖੋ ਜੀ,
ਲਿਓ।
ਨਾ ਇੱਧਰ ਆਪਾਂ ਨੇ ਉੱਥੇ ਜਾਣਾ ਜੀ ਰਟੋਲਾ
ਸੁਣਾ।
ਆ
ਹਾਂ ਹਾਂ ਹਾਂ
ਹੈ,
ਲਾਈਟ ਲਾ ਕੇ ਦੇਖ ਲਓ ਜੀ, ਨਾਲ ਦਿਖਾ ਨੇ
ਹਾਂ,
ਫਿਰ ਤਾਂ ਇੱਧਰ ਦੀ ਸਹੀ ਪਊਗਾ ਜੀ।
ਬਲੌਗ
ਫਿਰ ਇੱਧਰ ਹੀ ਕਰ ਲੈ ਵਾਪਸ ਹੁਣ।
ਲਾਈ ਮਿੰਟ ਲਾਈਟ ਦਿਖਾਓ ਜੀ ਇਹਨਾਂ ਨੂੰ, ਮੁੰਡਿਆਂ ਨੂੰ। ਦੇਖੋ ਬਈ, ਯੈ ਕਿੰਨਾ ਪਿਆਰਾ ਬੱਚਾ।
ਵਾਹ ਜੀ, ਕਿੰਨਾ ਪਿਆਰਾ ਬੱਚਾ ਓਏ।
ਇਹਦਾ ਬੜਾ ਸਿਆਣਾ ਜੀ ਇਹਦਾ।
ਲਿਓ ਬਈ,
ਦੇਖੋ ਵੀ ਬੱਚਾ, ਚੈੱਕ ਕਰੋ।
ਲਿਓ ਜੀ, ਇੰਪੋਰਟਡ ਆ ਵੀਰੇ ਫਾਦਰ ਇਹਦਾ।
ਕਿੱਧਰ ਜਾਣਾ?
ਇੱਧਰ ਹਾਂ
ਇੱਧਰ
ਬਣ ਗਈ ਵੀਡੀਓ।
ਲਓ ਬਈ ਆ ਗਏ ਆਪਾਂ ਸੋਲਰ ਘਰਾਟ, ਟੈਂਕੀ ਕਰਾ ਲਈ ਫੁੱਲ।
ਆ ਫੁੱਲ ਕਰਾ ਲਿਆ ਟੈਂਕੀ
ਦੇਖੋ ਕਿੰਨੇ ਦਾ ਪੈਂਦਾ। ਪਹਿਲਾਂ ਹੈਗਾ ਸੀ ਮਾੜਾ ਮੋਟਾ,
ਨਾ, ਟਿੱਪੀ ਬੁੜਕੀ ਜਾਂਦੀ ਆ
ਦੱਸਦੇ ਆ ਫਿਰ ਤੁਹਾਨੂੰ ਬਰੀਜਾ 'ਚ ਕਿੰਨੇ ਦਾ ਤੇਲ ਪੈਂਦਾ।
ਸਾਰੇ ਦੇ ਆਦਾ ਵੀ ਸਹੀ ਹੋ ਜਾ।
ਐਵੀਏਟਰ ਸੁੱਖੀ ਐਵੀਏਟਰ ਵਾਂਗੂ ਜਾਂਦਾ,
ਇਹ ਵੇਟਰ ਵਾਲਾ ਕੰਮ ਆਣਾ
ਚਾਕੂ ਜੀ।
ਐਵੀਏਟਰ ਵਾਂਗੂ ਜਾਂਦਾ।
ਸਹੀ ਕਹਿਣਾ ਮੈਂ ਵੀ।
ਦੇਖੀ ਤਿੰਨ ਹਜ਼ਾਰ
ਓਹੋ,
ਐਂ ਜਾਈ ਜਾਂਦਾ ਕੰਮ ਵਾਲਾ।
ਇਹ ਡਿੱਗੂਗਾ,
ਐ ਡਿੱਗੂਗਾ ਖੜੂਗਾ ਇਹਦਾ ਤਾਂ ਤੇ
ਉਹ ਵੀ ਖੜਦੇ ਹੁੰਦਾ।
ਦਾ ਡਿੱਗ ਜਾਂਦਾ। ਤਰਤਾਲੀ ਲੀਟਰ
ਪੰਤਾਲੀ ਸੌ ਦਾ ਪੈਂਦਾ ਮੈਨੂੰ ਲੱਗਦਾ ਨਾ।
ਡੱਬਾ ਆ ਕੀ ਰਹੇ ਨੇ ਤੰਮੀ ਹੋਏ।
ਚੱਕ ਬਈ, ਨਾ ਚਾਰ ਦਾ ਓਏ,
ਆਪਾਂ ਨੀ ਲੈਣੀ ਫੋਟੋ ਖਿਚਾਉਂਦੇ।
ਖਤਮ, ਡੱਬਾ ਨਹੀਂ ਗਾ।
ਪੰਤਾਲੀ ਲੀਟਰ ਪੈ ਗਿਆ। ਹੁਣ ਤਾਂ ਭਾਜੀ ਧੱਕਾ ਕਰੀ ਜਾਂਦੇ ਨੇ ਬਸ।
ਤਰਸੇ ਨੇ ਇਹ ਪਰਚੀ ਕੱਢ ਦੀ ਬਈ,
ਹਾਂ
ਕਹਦੇ ਇਹਨੂੰ।
ਸੀਸਾ ਡਾਊਨ ਕਰ ਦੇ, ਅਸੀਂ ਸੀਸਾ ਡਾਊਨ ਕਰੀ ਬਈ।
ਏ
ਕਰਦੇ ਯਾਰ ਯਾਰ।
ਬਈ ਪਰਚੀ ਕੱਢ ਦੀ।
ਕਰਤਾ ਬਈ, ਚਾਰ ਚਾਰ ਤੇ ਹੋ ਗਈ ਫੁੱਲ ਟੈਂਕੀ, ਪੰਤਾਲੀ ਲੀਟਰ ਤੇਲ ਪੈ ਗਿਆ।
ਪਰਚੀ ਕੱਢ ਦੇ
ਇੱਧਰ ਕਰੀ
ਆਜੋ ਜੀ।
ਪਰਚੀ ਕਢਾ ਲਈ।
ਕਿੱਥੇ ਦੂਰ?
ਕਤੂਰਾ ਚ ਭਾਲੀ ਜਾਂਦਾ, ਕਰੀ ਜਾਂਦਾ ਕਿੱਥੇ ਆ ਕਤੂਰਾ।
ਹੈ ਪਰਚੀ ਨਹੀਂ ਕਢਾਈ।
ਪਰਚੀ ਕਢਾ ਲਈ ਮੈਂ ਕਿਹਾ।
ਆ ਗਏ ਟੋਲ ਤੇ। ਕਿਹੜਾ ਟੋਲ ਆ ਇਹ? ਰਾਜਪੁਰੇ ਵਾਲਾ।
ਇਹ ਰਾਜਪੁਰ ਵਾਲਾ ਆ ਗਿਆ।
ਇਹਨਾਂ ਨੂੰ ਪੈਸੇ ਪੂਸੇ ਦੇਣ ਦਾ ਕੋਈ ਹੱਕ ਨਹੀਂ ਬਣਦਾ ਹੁੰਦਾ।
ਹੋ ਗਈ ਫਰੀ।
ਕਰੂਗਾ।
ਪਹਿਲਾਂ ਨੰਬਰ ਭਰ ਕੇ ਦੇਖਦਾ ਗੱਡੀ ਦਾ ਵੀ ਇਹ ਨੰਬਰ ਤੇ ਫਿਰ ਕੱਟਿਆ ਜਾਵੇ।
ਨੰਬਰ ਪਰ ਨਾ ਨਾ ਕੱਟਿਆ ਨਹੀਂ, ਉਹ ਚੜ੍ਹਦੇ ਆ, ਉਦੋਂ ਬਾਅਦ ਇਹ ਚੱਕਦਾ ਹੀ ਫੱਟਾ ਉਹ, ਉਹਨਾਂ ਸਗਰ ਚੱਕਦਾ ਨਹੀਂ ਹੈਗਾ।
ਐ ਕੱਢਦੇ ਆ ਫਰੀ।
ਯੱਕ ਬਈ
ਆਪ ਹੀ ਕਰ ਜੂ ਮੈਂ।
ਆ ਪਿਆ ਕਤੂਰਾ, ਹੋ ਪਿਆ ਵਿਚਾਰਾ ਉਹ।
ਕਤੂਰੇ ਦਾ ਨਾ ਪੈਣ ਲੈ।
ਚਲੋ ਜੀ,
ਹੋ ਗਈ ਫੁੱਲ।
ਪੰਤਾਲੀ ਲੀਟਰ ਪੈਂਦਾ ਇਹਦੇ ਚ ਨਾ, ਛਿਆਲੀ ਪੈ ਚਾਰ ਕੁ ਪਹਿਲਾਂ ਹੋਊਗਾ।
ਹਾਂ, ਵਿੱਚ ਹੋ ਪੰਜਾਹ ਲੀਟਰ ਦੀ
ਪੰਜਾਹ ਲੀਟਰ ਦੀ ਹੈ ਨਾ ਜੀ। ਪੰਪ ਚਾਲੂ ਆ।
ਪੰਪ ਜੀ ਅੱਗ ਉਹ ਆ। ਆਪਣੇ ਤਰਸ ਬਾਈ ਨੇ ਨਵਾਂ ਡੌਗ ਦਾ ਕੰਮ ਸ਼ੁਰੂ ਕਰਿਆ ਸੀਗਾ, ਸਾਲ ਕੁ ਹੋ ਗਿਆ।
ਹਾਂਜੀ,
ਤੇ ਕੋਕੋ ਦੇ ਬੱਚਿਆਂ ਨੂੰ ਕੀ ਹੋ ਗਿਆ ਸੀਗਾ?
ਕੋਕੋ ਦੇ ਬੱਚਿਆਂ ਨੂੰ ਮੈਨੂੰ ਲੱਗਦਾ ਜੀ ਮੈਥੋਂ ਗਲਤੀ ਨਾਲ ਜ਼ਿਆਦਾ ਖਾਣਾ ਦਿੱਤਾ ਗਿਆ।
ਅੱਛਾ ਜੀ, ਤਾਂ ਕਰਕੇ ਬੱਚੇ ਵੱਡੇ ਹੋ ਗਏ, ਪੇਟ 'ਚ ਡੈਡ ਹੋ ਗਏ।
ਆ ਹਾਂ ਜੀ, ਤੁਹਾਡੇ ਮੁਤਾਬਕ ਆ ਜੀ ਇਹ, ਐਵੇਂ ਹੀ ਹੋਣਾ ਮੈਨੂੰ ਲੱਗਦਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹਾਂ,
ਤੇ ਆਪਣਾ ਜਿਹੜੇ ਦੂਜੇ ਬੱਚੇ ਸੀਗੇ ਉਹ ਸੇਲ ਹੋ ਗਏ ਕਿ ਨਾ?
ਉਹ ਦੂਜੇ ਬੱਚੇ ਹੋ ਗਏ ਜੀ, ਦੂਜੇ ਚਾਰ ਬੱਚੇ ਸੀ ਜੀ ਦੂਜੇ, ਇੱਕ ਤਾਂ ਜਨਮ ਲੈਣ ਸਾਰੀ ਡੈਥ ਹੋ ਗਈ ਸੀ ਤਾਂ, ਤਿੰਨ ਬੱਚੇ ਬਚ ਬਚ ਗਏ ਸੀ, ਉਹ ਫੇਲ ਹੋ ਗਏ ਜੀ ਤਿੰਨ।
ਸੇਲ ਹੋ ਗਏ। ਹਾਂਜੀ, ਠੀਕ ਹੈ, ਠੀਕ ਹੈ। ਤਿੰਨੇ ਸੇਲ ਹੋ ਗਏ, ਤੀਜਾ ਸੇਲ ਕਰਨ ਜਾ ਰਹੇ ਹੋ ਅੱਜ?
ਹਾਂ ਜੀ, ਤੀਜਾ ਅੱਜ ਜਾ ਰਹੇ ਜੀ।
ਠੀਕ ਹੈ। ਕਿਵੇਂ ਜੀ ਲੱਗਦਾ ਗਾ?
ਘੈਂਟ ਆ ਜੀ ਕੰਮ।
ਘੈਂਟ ਲੱਗਦਾ?
ਹਾਂ ਜੀ, ਸਿਰਾ ਜੀ।
ਸੋਹਣਾ ਕੰਮ ਆ ਬੜਾ, ਮੋਹ ਪਿਆਰ ਵਧੀਆ ਕਰਦੇ ਨੇ ਤੁਹਾਡਾ।
ਉਹਦਾ ਮੈਨੂੰ ਪਤਾ ਜੀ, ਮੈਂ ਗਿਆ ਸੀਗਾ ਗੱਲ ਇਹਦੇ ਪਰਸੋਂ ਘਰੇ ਜੀ।
ਅੱਛਾ, ਹਾਂ
ਪਹਿਲਾਂ ਤਾਂ ਮੈਨੂੰ ਭੌਂਕਣ ਜੀ, ਤੇ ਜਦੋਂ ਮੈਂ ਵਗ ਗਿਆ ਜੀ, ਮੈਨੂੰ ਕਹਿੰਦਾ
ਮੈਂ ਇਹਨਾਂ ਨੂੰ ਆਖਿਆ ਜੀ ਇੱਕ ਵਾਰੀ ਹੱਥ ਲਾ ਦੇ ਇਹਨਾਂ ਤੇ।
ਮੈਨੂੰ ਕਹਿੰਦਾ ਹੱਥ ਫੇਰ ਦੇ ਜੀ, ਫੇਰ ਨਹੀਂ ਮੇਰੇ ਕੋਲ ਹੱਲੀ ਜੀ, ਫਿਰ ਮੈਨੂੰ ਪਤਾ ਜੀ ਬਸ।
ਹਾਂ, ਅੱਛਾ, ਠੀਕ ਹੈ।
ਉਹ ਆਇਆ ਜੀ, ਇੱਕ ਚੀਜ਼ ਔਖੀ ਆ, ਮੋਹ ਵਾਲਾ ਪੈਂਦਾ ਇਹਨਾਂ ਨਾਲ, ਵੇਚਣੇ ਵਾਲੇ ਔਖੇ ਨੇ ਜੀ।
ਕੀ ਚੀਜ਼ ਔਖੀ ਆ? ਵੇਚਣੇ ਔਖੇ ਨੇ।
ਮੇਰੀ ਮਾਂ ਹੁਣ ਗੋਦੀ ਚ ਲਈ ਬੈਠੀ ਤੇ ਇਹਨੂੰ ਕਤੂਰੇ ਨੂੰ, ਤੜਕੀ
ਅੱਛਾ ਜੀ,
ਸਵੇਰੇ ਹੀ ਲੈ ਗਿਆ।
ਸਵੇਰੇ ਚਾਰ ਵਜੇ ਦਾ ਟਾਈਮ ਦੀ ਐਂ ਲਈ ਬੈਠੀ ਦੀ, ਵਿਚਾਰਾ ਜਾਊਗਾ।
ਹਾਂ ਜੀ, ਅੱਛਾ। ਇਹ ਕਿੱਥੇ ਫੜਾ ਕੇ ਆਉਣਾ ਹੈਗਾ?
ਇਹ ਇੱਧਰ ਚੰਡੀਗੜ੍ਹ ਤੋਂ ਪਰਾਂ ਜੀ। ਹਾਂ ਜੀ, ਹਾਂ ਜੀ।
ਚੰਡੀਗੜ੍ਹ ਤੋਂ ਪਰਾਂ, ਠੀਕ ਹੈ। ਹੋਰ ਜੀ ਠੀਕ ਹੋ ਜੀ?
ਵਧੀਆ ਜੀ, ਵਧੀਆ।
ਕਿਵੇਂ ਚੱਲਦਾ ਜੀ ਡੌਗ ਫਾਰਮ ਆਪਣਾ?
ਵਧੀਆ ਚੱਲਦਾ ਜੀ।
ਤੇ ਕਿੰਨੀਆਂ ਕੁ ਫੀਮੇਲਾਂ ਕਰ ਰੱਖੀਆਂ ਨੇ? ਕਰ ਰੱਖੀਆਂ ਨੇ ਪੱਚੀ ਤੀਹ ਜੀ?
ਹੈਗੀਆਂ ਨੇ ਜੀ, ਹਾਂ ਜੀ, ਪੱਚੀ ਤੀਹ।
ਠੀਕ ਹੈ ਜੀ, ਠੀਕ ਹੈ।
ਹਾਂ
ਤੇ ਬੱਚੇ ਬੁੱਚੇ ਪਏ ਨੇ ਜੀ? ਤੇ ਕਈ ਵਾਰ ਕੋਈ ਮੰਗੇ ਜੀ?
ਹਾਂਜੀ, ਵਾਧੂ ਪਏ ਨੇ।
ਕਿੰਨੇ ਜੀ?
ਪਏ ਨੇ ਜੀ ਦਸ ਬਾਰਾਂ ਜੀ।
ਦਸ ਬਾਰਾਂ। ਨਾਲੇ ਕਹਿੰਦੇ ਡਿਮਾਂਡ ਨਹੀਂ ਪੂਰੀ ਹੁੰਦੀ ਜੀ ਇਹਨਾਂ ਦੀ, ਬੱਚਿਆਂ ਦੀ ਵੀ ਉਹਦੀ ਸੇਲ ਹੋ ਜਾਂਦੇ ਨੇ।
ਹਾਂ ਜੀ, ਉਹ ਤਾਂ ਉਹਦੀ ਜਾਂਦੇ ਨੇ ਜੀ।
ਅੱਛਾ ਜੀ, ਛੋਟੇ ਨੇ ਹਜੇ?
ਹਾਂਜੀ।
ਕਿੰਨੇ ਕਿੰਨੇ ਤਰ੍ਹਾਂ ਦੇ ਹੋ ਗਏ?
ਹਜੇ ਤਾਂ ਜੀ ਮੰਨ ਲਓ ਅੱਖਾਂ ਹੀ ਨਹੀਂ ਖੁੱਲੀਆਂ ਜੀ।
ਅੱਛਾ, ਅੱਖਾਂ ਖੁੱਲੀਆਂ ਨੇ, ਬੱਚੇ ਨਿਆਣੇ ਨੇ।
ਦੇਖਣ ਮੈਂ ਕਹਿਣਾ ਕਰਿਆ ਪਤਾ
ਹਾਂਜੀ।
ਅੱਛਾ ਅੱਛਾ, ਬੱਚਿਆਂ ਦੀ ਡਿਮਾਂਡ ਬਹੁਤ ਆ ਬਾਈ ਜਦੋਂ ਬੱਚੇ ਹੁੰਦੇ ਨੇ ਨਾਲ ਦੇ ਨਾਲ।
ਜਾ ਕੇ ਦੇਖਦਾ, ਚੌਂਕ ਤੇ ਜਾ ਕੇ ਦੇਖ ਕੇ।
ਤਰਸ ਬਾਈ, ਕੋਈ ਬੱਚੇ ਵੇਚਣ ਦੇ ਦਿੱਕਤ ਤਾਂ ਨਹੀਂ ਆਈ ਤੁਹਾਨੂੰ?
ਨਾ ਨਾ ਨਾ, ਜਮੇ ਨਹੀਂ ਜੀ,
ਜਿਵੇਂ ਕਿ
ਵਧੀਆ ਜੀ, ਵਧੀਆ ਚੀਜ਼ ਰਹਿੰਦੀ ਨਹੀਂ ਜੀ, ਵਧੀਆ ਚੀਜ਼ ਕਿੱਥੇ
ਬੱਚੇ ਤਾਂ ਪੂਰੇ ਨਹੀਂ ਹੁੰਦੇ ਜੀ।
ਠੀਕ ਹੈ,
ਰਹਿ ਜੂ।
ਚੀਜ਼ ਲੋਕ ਲੋਕ ਚੀਜ਼ ਐਂ ਕਹਿੰਦੇ ਨੇ ਵੀ ਚੀਜ਼ ਜਿਹੜੀ ਹੋਵੇ ਬਸ ਜਿਹੜੀ ਅਹ, ਸਾਨੂੰ ਤੁਸੀਂ ਕਹਿੰਦੇ ਹੋ ਵੀ ਉਹੀ ਨਿਕਲੇ, ਪੈਸਿਆਂ ਦਾ ਕੋਈ ਚੱਕਰ ਨਹੀਂ, ਖਰੀਦਣ ਦਾ ਕੋਈ ਚੱਕਰ ਨਹੀਂ।
ਕੁਆਲਿਟੀ ਤੇ ਵੀ ਡਿਪੈਂਡ ਕਰਦਾ ਹੈ। ਠੀਕ ਹੈ, ਠੀਕ ਹੈ, ਠੀਕ
ਹਾਂ ਜੀ, ਕੁਆਲਿਟੀ ਦਾ ਮੁੱਲ ਆ ਸਾਨੂੰ ਪਤਾ।
ਕੁਆਲਿਟੀ ਦਾ ਮੁੱਲ ਆ ਗਿਆ ਸਾਰਾ।
ਹਾਂ।
ਠੀਕ ਹੈ ਜੀ, ਠੀਕ ਹੈ। ਆ ਸਾਡੇ ਧਾਮੀ ਜੀ ਨੇ ਚੌਵੀ ਘੰਟੇ ਹਾਜ਼ਰ ਹੈ।
ਇਹ ਜਦੋਂ ਬਲੌਗ ਸਟਾਰਟ ਕਰਦਾ ਉਦੋਂ ਟੋਪੀ।
ਲਓ ਬਈ, ਕਹਿੰਦੇ ਜੀਰਕਪੁਰ ਵਾਲਾ ਟੋਲ ਨਾ, ਜੀਰਕਪੁਰ ਵਾਲਾ ਨਹੀਂ, ਇੱਧਰ ਆ ਇਹ।
ਦੂਜਾ ਟੂਲ ਆ ਗਿਆ ਇਹਦਾ, ਰਾਜਪੁਰ ਵਾਲਾ ਨਾ, ਚੰਡੀਗੜ੍ਹ ਚੰਡੀਗੜ੍ਹ ਵਾਲਾ ਪਤਾ ਨਹੀਂ ਕਿਹੜਾ ਬਈ ਹੈਗਾ ਉਹ ਟੋਲ ਪਲਾਜ਼ਾ।
ਨਾ ਨਾ, ਭੁੱਲ ਗਏ। ਆ ਦੇਖੋ ਬੰਦਾ ਸਾਡਾ ਰੀਲੋ ਰੀਲੀ ਹੋ ਰਿਹਾ। ਚੱਲ ਬਈ,
ਇਹਦਾ ਹੀ ਜਾਂਦੇ ਆ,
ਆਏ ਜਾਂਦੇ ਆ।
ਸਾਡੀ ਐਂਟਰੀ ਫ੍ਰੀ ਆ ਹਰ ਇੱਕ ਟੋਲ ਤੇ।
ਐਂ ਜਾਂਦੇ ਆ। ਆਹੋ, ਇਹ ਕਲਿੱਪ ਕੱਟ ਕੇ ਇਹਨੂੰ ਪਾ ਦੀ ਬਾਈ ਬਣ ਕੇ।
ਹਾਂ, ਆਏ ਮੈਨੂੰ ਬਾਤ ਠੀਕ ਹੈ।
ਇਹ ਆ ਇਹਦੀ ਤਾਕਤ ਝੰਡੇ ਦੀ।
ਪਹਾੜਾਂ ਚੱਲਾਂਗੇ, ਉੱਥੇ ਕੀ ਹੈ?
ਆਏ ਲੋ, ਆ ਦੇ ਓਏ, ਹੈਲੋ ਤਾਂ ਸਿਖਾ ਦਾ ਦੀ ਓਏ ਮੈਂ।
ਪਹਾੜ ਉਰੇ ਕਿਹੜਾ ਮਕਲੌੜਗੰਜ ਵਗ ਜਾਏਗਾ ਤੂੰ?
ਆਏ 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 ਆਏ
ਪਰ ਕੀ ਇਹਨੇ ਫੇਰ ਉਹੀ ਲਵਾਤਾ।
ਰਾਹ 'ਚ ਬਹੁਤ ਸੋਹਣਾ ਲੱਗਿਆ, ਤੁਹਾਨੂੰ ਦਿਖਾਊਂਗਾ ਪਹਾੜਾਂ ਦੇ ਨਾਲ।
ਆਏ ਹਾਏ ਓਏ, ਚੌੜ ਕਰਦਾ ਪੂਰੀ ਦੇ ਦੇਖ, ਮਸਤ ਗਿਆ ਹੁਣੇ।
ਮੁੜਾਂਗੇ ਜੀ।
ਓਏ ਸ਼ਿਮਲੇ ਨੂੰ ਆ ਕੇ ਪਹਾੜੀ ਦਿਸਣ ਲੱਗ ਗਈ।
ਉਹਨਾਂ ਨੂੰ ਕਹੇ ਉਹ ਕਰ ਲਓ, ਆ ਗਏ ਅਸੀਂ ਸੱਤ ਅੱਠ ਜਾਣੇ।
ਲਓ ਜੀ, ਪਹੁੰਚ ਗਏ ਆਪਾਂ ਕਤੂਰਾ Deliver ਕਰਨ।
ਮੈਂ ਮੈਂ ਜ਼ਿਆਦਾ ਵੀਡੀਓ ਚੱਲ ਆ ਜਾ, ਪਤਾ ਨਹੀਂ ਚੱਲਦਾ।
ਲੈ ਮੈਨੂੰ ਤਾਰੋ। ਲੋ ਤੂੰ ਲੈ ਬਣਾ ਲਾ।
ਦੋਨਾਂ 'ਚ ਹੀ ਬਣਾ ਲੈਣਾ।
ਫੜਾਈ ਬੱਚਾ ਵੀਰੇ, ਤਾਮੇ ਵੀਰੇ
ਉਤਰੀ ਸੁ ਲੈ, ਮੈਂ ਉਤਰਦਾ।
ਜਾਂ ਫੜਾਈ।
ਲੈ
ਜਾ ਵਧੀਆ ਹੀ ਵਾ।
ਐ ਐ ਬਣਾਵਾਂ ਕਿ ਬਣਾਵਾਂ?
ਹਾਂ। ਅੱਛਾ, ਦਵਾਈ ਵੀ ਦਊਗਾ? ਅੱਛਾ, ਹਲੇ ਟੀਕਾ ਟੂਕਾ ਇਹਦੇ ਹਲੇ ਤਾਂ।
ਨਹੀਂ, ਕੁਛ ਨਹੀਂ ਲੱਗਿਆ ਜੀ ਪੂਰਾ।
ਅੱਛਾ, ਠੀਕ ਹੈ।
ਹਾਂਜੀ, ਵੈਕਸੀਨ ਤੁਹਾਨੂੰ ਕਰਵਾਉਣੀ ਪਊਗੀ।
ਹਾਂ, ਉੱਥੋਂ ਕਰਾ ਲਾਂਗੇ ਉਹ ਤਾਂ ਕਾਰਡ।
ਦੇਖੋ ਬੱਚਾ ਜਿਹਨੇ ਦੇਖਿਆ।
ਸਾਰੇ ਦਾ ਫੈਂਸੀ ਬੰਦੇ ਦਾ ਵੀ।
ਹਾਂਜੀ, ਅੱਜ ਬੱਚਾ ਬੁੱਕ ਕਰਿਆ ਸੀਗਾ ਇਹਨਾਂ ਨੇ ਜੀ ਕੱਲ, ਤੇ ਨੌ ਹਜ਼ਾਰ ਰੁਪਏ ਇਹਨਾਂ ਨੇ ਪੇਮੈਂਟ ਐਡਵਾਂਸ ਪਾਤੀ ਸੀ, ਬਾਕੀ ਪੇਮੈਂਟ ਇਹਨਾਂ ਨੇ ਕੈਸ਼ ਦਿੱਤੀ ਹੈ ਬੰਦਿਆਂ ਨੇ। ਤੇ ਬੱਚਾ ਇਹਨਾਂ ਨੂੰ ਜਿਹੜਾ ਦਿਖਾਇਆ ਸੀਗਾ, ਕਿਵੇਂ ਲੱਗਿਆ ਜੀ? ਉਦੋਂ ਵਧੀਆ ਲੱਗਿਆ ਬੱਚਾ?
ਵਧੀਆ ਵਧੀਆ ਵਧੀਆ।
ਠੀਕ ਹੈ ਜੀ, ਆ ਲਓ ਜੀ ਬੱਚਾ, ਧਿਆਨ ਰੱਖਿਓ ਜੀ ਬੱਚੇ।
ਠੀਕ ਹੈ।
ਠੀਕ ਹੈ, ਠੀਕ ਹੈ ਜੀ।
ਓਕੇ।
ਪੈਸੇ ਵਾਲੀ ਨਹੀਂ ਆਏ।
ਬੱਲਾ ਬੱਲਾ ਬੱਲਾ।
ਜਿਵੇਂ ਟਾਈਮ ਮੈਡਮ ਸਮਝਾਉਂਦਾ।
ਹੈ ਨਾ ਤੇਰਾ ਜੋ ਆਲਟੋ ਜੀ ਉਰੇ ਆ ਗਈ, ਚੜਾਈ ਸਿੱਧੀ ਆਈ ਐ ਬਥੇਰੀ ਰੇਸ ਰੂਸੀ ਦੱਬ ਕੇ ਦੇਖੀ ਵੀ ਮੈਂ ਉੱਠਦੀ ਕਿਉਂ ਨਹੀਂ ਹੈਗੀ।
ਹਾਂਜੀ ਹਾਂਜੀ। ਉਹਦਾ ਵਿਚਾਰੀ ਭੋਲੀ ਪੰਛੀ ਉਹ ਹੋ ਗਈ, ਦਬ ਗਈ ਸੀ ਉਹ।
ਮੁੱਖ ਮੈਨ ਆਈ ਤੇ
ਹੋਰ ਤਾਂ ਰੱਖੀ ਆ
ਤੇਲ ਤਾਂ ਨਹੀਂ ਚੜਿਆ?
ਚੜ ਗਏ ਤੂੰ।
ਉਤਰ ਗਿਆ ਹੁਣ।
ਬੈਟਿੰਗ ਯਾਰ ਕਹਿੰਦਾ
ਜੱਜ ਤਮੀ ਕਰੋ ਚੈੱਕ ਰਿਵਿਊ, ਕਰੋ ਚੈੱਕ ਵਿਊ।
ਅੱਜ ਦੀ ਸਵੇਰ।
ਉਰੇ ਵੀ ਰੀਲਾਂ ਦੇਖੀ ਆ ਨਾ। ਵਾਹ, ਆਹ ਦੇਖ ਲਾ, ਦੇਖ ਕਿੰਨੀ ਖੂਬਸੂਰਤ ਜਗ੍ਹਾ ਹੈ।
ਓਏ ਕੀ ਛਾਲ ਮਾਰਾ ਓਏ, ਛਾਲ ਮਾਰਾ।
ਜਾਉਣਾ ਮੋੜਾ।
ਆ ਦੇ ਸੁੱਕੀ ਲੱਕੜ।
ਆਊਗੀ ਜੀ ਉਹ ਤਾਂ ਫਿਰ ਫਿਲਟਰ ਹੀ ਨਾ।
ਬੱਤੀ ਬੁੱਤੀ ਨਹੀਂ ਹਲੇ ਆਉਂਦੀ
ਨਾ ਨਾ ਆਊ
ਲੈ
ਹੈ।
ਆਊਗੀ।
ਮੌਸਮ ਨਹੀਂ ਫੜ ਰਹੀ ਗੱਡੀ ਹੁਣ ਤਾਂ ਕੋਈ ਚੜਾਈ ਵੀ ਨਹੀਂ ਹੈਗੀ।
ਮੈਂ ਕਿਹਾ ਪੈਸੇ ਸਿਸਟਮ ਇਹਦੇ ਮੈਂ ਤਾਂ ਘਰ ਜਾਇਆ ਨੇ ਨਾ।
ਉਰੇ ਤਾਂ ਸੌ ਤੇ ਹੁਣ ਫੁੱਲ ਰੇਤ ਪਈ ਹੋਈ ਆ।
ਹੋਰ ਬੰਦਾ ਹੀ ਕੱਢ ਦੂ ਇਹ।
ਲੈ
ਕੋਈ ਨਹੀਂ, ਹੋਊਗੀ ਸੈੱਟ।
ਆ ਹੁਣ ਤਾਂ ਜਾਂਦੀ ਆ ਅੱਗ, ਧੂੜਾ ਪੱਟਦੀ ਜਾਂਦੀ ਆ, ਗਰਦ ਠਾਣੀ ਹੈ। ਹਾਂ, ਬੰਦੇ ਚਾਹੀਏ, ਕੈਸੇ ਹੋ? ਆ ਫੋਰ ਬਾਈ ਫੋਰ ਲਾ ਦੋ ਇਹ ਗੱਲ।
ਆਉਂਦੀ ਆ ਬਲੌਗ, ਬਲੌਗਿੰਗ ਹੋ ਰਹੀ ਆ ਤਾਂ
ਬਲੌਗ ਨਹੀਂ, ਉਹ ਸਿਨੇਮੈਟਿਕ ਚ ਬਣਾ ਦੇ ਲੈ।
ਬਣਾਉਣਾ।
ਆਇਆ ਗੇਮ ਖੇਡੀਏ
ਰੀਲੋ ਰੀਲੀ ਹੋ ਰਹੇ ਨੇ।
ਓਕੇ ਨਾ ਕਿਵੇਂ ਆਈ ਹੈ?
ਬਹਿ ਜੋ ਐ ਕੀ ਹੁੰਦਾ ਆਇਆ ਗੇਮ ਖੇਡੀ ਦੱਸ।
ਕਿਹੜੀ ਗੇਮ ਜੀ?
ਆਹ ਦੇ ਨਵੀਂ ਮੈਂ ਹੱਥ ਚੱਕੀ ਖੜਾਂਗਾ, ਕਰਾਵਾਂਗੇ ਤੁਹਾਨੂੰ।
ਠੀਕ ਆ, ਠੀਕ ਆ। ਨਾ ਖੇਡੀ ਆਜੋ।
ਬਿੱਲੀਆਂ ਦੀ ਯਾਰ ਵੇ ਉਹਦੀ। ਆਹ ਦੇਖੋ ਬਈ, ਇੱਕ ਬਿੱਲੀ ਮੰਗਦਾ ਦੀ ਬੰਦਾ ਆ ਚੱਕ ਕੇ ਦੇ ਦੀਏ।
ਉੱਥੇ
ਚਲੋ ਬਈ, ਨਾ ਲੜਨਾ ਨਹੀਂ।
ਉੱਥੇ ਛਾਲ ਮਾਰ ਕੀ ਬਣੂਗਾ?
ਉਰੇ ਖੜੇ ਸੀ ਉਹ ਵੀ।
ਜਿੱਥੇ ਛਾਲ ਮਾਰ ਕੀ ਬਣੂਗਾ? ਲੱਤ ਬਾਂਹ ਟੁੱਟ ਜਾਣਾ। ਜੋ ਉਧਰ ਮਾਰੀ ਫਿਰ ਮਰ ਜੂਗਾ।
ਹੂੰ, ਸਾਨੂੰ ਮਰਦਾ,
ਉਹ ਕਾਹਨੂੰ ਮਰਦਾ ਯਾਰ ਜੱਗ ਮੁੱਛੀ ਵਾਲਾ।
<laughs> ਸਾਨੂੰ ਮਰਦਾ ਏ ਜਾ।
ਐ ਜਿਵੇਂ ਕਾਹਨੂੰ ਮਰਦਾ ਸੀ ਜੱਗ ਮੁੱਛੀ ਵਾਲਾ।
ਉਹ ਦੇਖੋ ਜਰਸੀ ਖੜੀ, ਉਹ ਦੇ
ਕਿੱਥੇ ਜਰਸੀ ਗਈ? ਉਹ ਹਾਂ, ਕਿੰਨੀ ਘੰਟਾ ਓਏ।
ਉਰੋਂ ਹੀ ਤਾਂ ਆਉਂਦੀਆਂ ਨੇ ਆਪਣੇ ਪੰਜਾਬ 'ਚ।
ਡਰਾਉਣ ਦਿੰਦੇ ਪਰ ਇਹ
ਲੈ ਲੈ ਕੇ ਆਉਂਦੇ ਨੇ ਬਥੇਰੇ ਔਰ ਜਾ ਕੇ ਵੇਚਦੇ ਨੇ ਪੰਜਾਬ 'ਚ। ਔਰ ਪੱਚੀ ਪੱਚੀ ਹਜ਼ਾਰ ਦੀਆਂ ਜਰਸੀਆਂ ਪੰਜਾਹ ਪੰਜਾਹ ਦੀਆਂ ਵੇਚਦੇ ਨੇ ਜਾ ਕੇ।
ਅੱਛਾ ਜੀ,
ਕਾਰੋਬਾਰ ਚਲਾ ਲਓ ਬਈ ਜੇ ਸੁਣਦੇ ਹੋ। ਸਾਨੂੰ ਤਾਂ ਪਤਾ ਹੈ ਮੈਨੂੰ ਕਿਹੜੇ ਕਿਹੜੇ ਵੇਚਦੇ ਨੇ।
ਚਲਾਉਂਦੇ ਆਪਣਾ ਤਾਂ ਹੈਗੀ ਆ।
ਆਹ ਚੱਲੀਏ
ਕੀ
ਉਹ ਤਾਂ ਪਰਲੇ ਪਾਸੇ ਦੁਕਾਨ ਆ। ਲੈ
ਚੱਲੀਏ ਜੀ।
ਚਲੋ ਬਈ, ਨਾ ਲੜਨਾ ਨਹੀਂ।
ਉੱਥੇ ਛਾਲ ਮਾਰ ਕੀ ਬਣੂਗਾ?
ਉਰੇ ਖੜੇ ਦੀ ਉਹ
ਜਿੱਥੇ ਛਾਲ ਮਾਰ ਕੀ ਬਣੂਗਾ? ਲੱਤ ਬਾਂਹ ਟੁੱਟ ਜਾਣਾ। ਜੋ ਉਧਰ ਮਾਰੀ ਫਿਰ ਮਰ ਜੂਗਾ।
ਹੂੰ ਕਾਹਨੂੰ ਮਰਦਾ,
ਕਾਹਨੂੰ ਮਰਦਾ ਯਾਰ ਜੱਗ ਮੁੱਛੀ ਵਾਲਾ।
ਉਹ ਖੂਹ ਸਿੱਧਾ ਨੂੰ ਸਿੱਧਾ।
ਕਾਹਨੂੰ ਮਰਦਾ ਇਹ ਜਾ।
ਐ ਜਿਵੇਂ ਕਾਹਨੂੰ ਮਰਦਾ ਸੀ ਜੱਗ ਮੁੱਛੀ ਵਾਲਾ।
ਉਹ ਦੇਖੋ ਜਰਸੀ ਖੜੀ, ਉਹ ਦੇ
ਕਿੱਥੇ ਜਰਸੀ ਗਈ? ਉਹ ਹਾਂ, ਕਿੰਨੀ ਘੈਂਟ ਆ ਓਏ।
ਉਰੋਂ ਹੀ ਤਾਂ ਆਉਂਦੀਆਂ ਨੇ ਆਪਣੇ ਪੰਜਾਬ ਚ।
ਲੈ ਮੇਰਾ ਨੂੰ ਚੜਾਉਣ ਦਿੰਦੇ ਫਿਰ ਇਹ।
ਲੈ ਲੈ ਕੇ ਆਉਂਦੇ ਨੇ ਬਥੇਰੇ ਔਰ ਜਾ ਕੇ ਵੇਚਦੇ ਨੇ ਪੰਜਾਬ 'ਚ। ਔਰ ਪੱਚੀ ਪੱਚੀ ਹਜ਼ਾਰ ਦੀਆਂ ਜਰਸੀਆਂ ਪੰਜਾਹ ਪੰਜਾਹ ਦੀਆਂ ਵੇਚਦੇ ਨੇ ਜਾ ਕੇ।
ਠੀਕ ਹੈ ਜੀ।
ਕਾਰੋਬਾਰ ਚਲਾ ਲਓ ਬਈ ਜੇ ਸੁਣਦੇ ਹੋ। ਸਾਨੂੰ ਤਾਂ ਪਤਾ ਹੈ ਮੈਨੂੰ ਕਿਹੜੇ ਕਿਹੜੇ ਵੇਚਦੇ ਨੇ।
ਚਲਾਉਂਦੇ ਆਪਣਾ ਤਾਂ ਹੈਗੀ ਆ।
ਆਹੋ ਚੱਲੀਏ
ਉਹ ਤਾਂ ਪਰਲੇ ਪਾਸੇ ਦੁਕਾਨ ਆ, ਲੈ ਮੈਂ
ਚੱਲੀਏ ਜੀ।
ਹੈਲੋ ਗਾਇਸ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਚਲੋ ਲਾ ਦਈਏ ਡੌਂਕੀ,
ਲਾ ਦੋ ਡੋਂਕੀ, ਚਲੋ ਪਨਾਮਾ ਦੇ ਜੰਗਲਾਂ 'ਚ।
ਡੌਂਕੀ ਲਾਤੀ ਜੀ। ਐ ਓਏ ਸੁੱਖੀ, ਕਹਦੇ ਲੋਕਾਂ ਨੂੰ ਵੀ ਡੰਕੀ ਨਾ ਲਾ ਲਿਓ ਕੋਈ।
ਹਾਂ ਹਾਂ ਬਈ। ਓਏ ਭੱਜ ਲਈ ਸਵਾਰੀ ਹੁੰਦੀ ਆ ਓਏ।
ਓਏ
ਤੁਰੀ ਚੱਲ।
ਸੁੱਖੀ ਇੱਧਰ ਡਿੱਗ ਗਿਆ ਜੇ ਓਏ।
ਵਧੀਆ ਦੀ ਹੋ ਜਾ ਜਾ।
ਹੈ ਹਾਂ ਮਨਿੰਦਰ,
ਹੋਰ ਓਏ
ਓਏ ਪਨਾਮਾ ਦੇ ਜੰਗਲਾਂ 'ਚ ਡਿੱਗ ਜਾਓਗੇ
ਉਹ ਉੱਥੇ ਬਣਾ ਓਏ ਹਲਕੇ ਉੱਥੇ।
ਓਏ।
ਇਹ ਡਿੱਗੂ ਯਾਰ, ਇਹ ਡਿੱਗੂਗਾ।
ਹਲੋ ਜੀ, ਗਿਫਟ ਹੈ ਤੁਹਾਨੂੰ ਸਾਰਿਆਂ ਨੂੰ।
ਇਹ ਆਪਣੀ ਵਾਲੀ ਆਲਟੋ ਧਰਿਆ ਨਹੀਂ,
ਇਹ ਆਪਣੀ ਗੱਡੀ 'ਚ ਰੱਖਾਂਗੇ ਮੂਰੇ।
ਹਾਂ, ਗਿਫਟ ਹੈ।
ਓਏ ਆਪਣੇ ਵਾਲੀ ਗੱਡੀ 'ਚ ਰੱਖਾਂਗੇ ਮੂਰੇ।
ਆਲਟੋ ਚ ਧਰਿਆ ਹੋਇਆ।
ਆ ਲੈ ਕੇ ਚੱਲਾਂ ਇਹਨੂੰ ਓਏ।
ਆ ਬਾਈ ਦੇਖੋ।
ਉਹ ਦੁਕਾਨ 'ਚ ਰੱਖਾਂਗੇ,
ਆਹ ਦਰਖਤ ਦੇ
ਓਏ ਹਾਂ ਓਏ ਚੱਕ ਲਾ ਸਾਰੇ,
ਦੁਕਾਨ 'ਚ।
ਆਹ ਦਰਖਤ ਦੇ ਉੱਪਰ ਗੰਨੇ ਲੱਗੇ ਹੋਏ ਆ,
ਖਿੱਚੀ ਫੋਟੋ ਓਏ, ਵੀਡੀਓ ਬਣਾ ਵੀਡੀਓ।
ਇਹਦਾ ਸਿਰਾਜੀ ਚੀਜ਼ ਆ, ਚੱਕ ਲਈਏ ਆਪਾਂ।
ਉੱਪਰ ਗੰਨੇ ਲੱਗੇ ਹੋਏ ਦੇਖ।
ਆ ਤੇ ਇੱਥੋਂ ਜਾਂਦੇ ਨੇ ਬਈ ਇਹ ਚੀਜ਼ ਡੈਕੋਰੇਸ਼ਨ।
ਮੇਰੀ ਮਾਤਾ ਦੇ ਵਿਆਹ 'ਚ ਮਿਲੇ ਸੀ, ਦਾਜ 'ਚ ਤੇ ਉਸ ਟਾਈਮ।
ਰੰਗ ਕਰਦੇ ਤੇ ਨਾ ਜੀ।
ਹਾਂ,
ਇਹ ਚੱਕ ਲੋ ਜੀ, ਲੈ ਕੇ ਚੱਲਾਂਗੇ ਗੱਡੀ 'ਚ ਧਰਾਂਗੇ।
ਓਏ ਇਹਦਾ ਆਪਾਂ ਦੁਕਾਨ 'ਚ ਰੱਖਾਂ ਇੱਕ ਬਾਹਰ ਹੀ ਹੋਈ ਆ।
ਹੋ ਆ ਦੇਖੋ ਬਈ, ਆ ਚੀਜ਼ਾਂ ਦਾ ਕਾਰੋਬਾਰ ਸ਼ੁਰੂ ਕਰਨਾ ਏ।
ਓਏ ਐਂ ਕੋ ਬੰਦ ਕਰਨਾ ਓਏ, ਐਂ ਕੋ ਪਹਿਲੀ ਉਹ ਕਰੀ ਜਾਂਦਾ ਰਿਵੀਲ।
ਆਹ ਦਰਖਤ ਤੇ ਲੱਗਦੇ ਨੇ, ਆ ਚੱਕ ਲੈ।
ਉਹ ਕਰਤਾ ਕੰਮ।
ਰਿਵੀਲ ਕਿਉਂ ਕਰ ਰਹੇ ਆ ਚੀਜ਼ਾਂ?
ਦੋ ਲੈ ਦੀ ਮੈਂ ਚੱਕ ਕੇ ਕੇ ਲੈ।
ਚੋਰ ਆ ਗਏ ਚੋਰ ਪਹਾੜਾਂ 'ਚ। ਆ ਚੱਕ ਲਿਆ, ਗੱਡੀ ਖੋਲਿਓ।
ਉਹ ਮੈਨੂੰ ਕਿਉਂ ਦਿਖਾਈ ਜਾਂਦਾ ਗੱਡੀ ਨੂੰ? ਗੱਡੀ ਦੇ ਓਏ
ਐ ਇਹ ਗੰਜਾ ਮੰਜਾ ਕੌਣ ਖੋਲਾ ਤੰਮੇ।
ਇਹ ਲੈ ਕੇ ਆਇਆ ਜੀ।
ਚੀਜ਼ਾਂ ਨੇ ਤਾਂ ਬਾਈ
ਯਾਰ ਯੈਸ,
ਇਹ ਨਵੀਂ ਦੁਕਾਨ ਵਾਸਤੇ
ਸਜਾਵਟਾਂ ਨੇ।
ਤਿਆਰ ਆ ਕੰਮ ਆਪਣਾ।
ਆ ਗਈ ਮੈਗੀ ਆਪਣੀ।
ਇਹ ਖੋਲਣਾ ਤੇ ਖੋਲ ਲਾ, ਖੋਲ ਦੇ।
ਆਇਓ ਜੀ, ਤਿਆਰ ਆ ਮੈਗੀ।
ਇਹਦਾ ਸੋਲਣ ਤੱਕ ਸਾਈਕਲਾਂ ਤੇ ਆਉਂਦਾ ਸੀਗਾ।
ਆਹ ਬੰਦਾ ਬਾਈ ਸਾਡੇ ਚੋਂ ਬਾਲਾ ਕਾਲਾ ਦੀ, ਪਹਾੜ ਦੇਖਣਾ, ਪਹਾੜ ਦੇਖਣਾ, ਸੁੱਤਾ ਪਿਆ ਹੁਣ।
ਉਹ ਦੇਖ ਬਾਈ, ਉਹ ਦੇਖ ਲਓ ਬਾਈ, ਉੱਡਦੇ ਦੀ ਉਹਦੇ ਭੰਨੀ ਜਾਂਦੇ ਤਾਂ
ਹਾਂ ਹੁਣ ਦੇਖ ਲਾ, ਦੇਖ ਲੈ।
ਉਹਦੇ ਭੰਨੀ ਜਾਂਦੇ
ਹਾਂ ਠੀਕ।
ਘਰਾਂ ਤੇ ਝਾੜੀ
ਲਓ ਵੀ ਮੁੰਡਿਓ, ਗੱਡੀ ਆਪਾਂ ਨੇ ਕਰਤੀ ਪਾਰਕ, ਆ ਗਏ ਆਪਾਂ ਮਾਲ ਮਾਲ ਰੋਡ।
ਇਹ ਮਾਲ ਹੀ ਮਿਲਦਾ ਵੀ, ਮਾਲ ਮਿਲਦਾ ਵੀ,
ਸ਼ਿਮਲੇ ਪਹੁੰਚ ਗਏ ਆਪਾਂ ਹੁਣ। ਆਹ ਚੜ ਕੇ ਮਾਲ ਰੋਡ ਆ,
ਮਾਲ ਮਿਲਦਾ ਵੀ ਇੱਥੇ।
ਆਹ ਚੜ ਕੇ ਆਏ ਜਾਵਾਂਗੇ ਅੱਗੇ। ਉਹ ਘੰਟਾ ਜਾਂ ਨਹੀਂ ਜਿਹੜਾ ਤੁਸੀਂ ਦੇਖਿਆ ਰੀਲਾਂ ਹੀ ਚ ਦੇਖੇ ਹੁੰਦੇ ਨੇ ਘੰਟੇ ਜੇ, ਆਹ ਇੱਧਰ ਚੜ ਕੇ ਆ। ਜਮੇ ਹੀ ਡਰਦੇ ਆ, ਨਹੀਂ ਪਤਾ ਕਿੱਥੇ ਗੱਡੀ ਖੜਾ ਦੇਣ ਲੋਕੀ।
ਹਾਂ, ਇੱਧਰ ਨਾ ਵਗ ਜੀ।
ਤਰਸ ਕਹਿੰਦਾ ਹੀ ਬਰਫ਼ ਦੇਖਣੀ ਆ ਹੈ।
ਉਲਟ ਪੁੱਠੀ ਸਾਈਡ ਕਾਹਤੋਂ ਜਾ ਰਹੇ ਤੁਸੀਂ
ਹਾਂਜੀ, ਬੰਦੇ ਹੀ ਪੁੱਠੇ ਆਪਾਂ। ਬਰਫ ਦੇਖਣਾ ਫਰਿੱਜ ਕੋਲ ਲੈ ਗਿਆ ਮੈਂ।
ਬਾਈ? ਅਸੀਂ ਹੋ ਬਰਫ ਵਾਲੇ ਪਹਾੜ ਤੇ ਜਾਣਾਗਾ, ਇਹ ਤੁਹਾਨੂੰ ਦਿਖਾਉਣੇ ਆ।
ਤੁਰ ਕੇ ਜਾਵਾਂਗੇ।
ਉਹ ਸੀਗਾ ਹਿਮਾਲਿਆ ਪਰਬਤ, ਉੱਥੇ ਜਾਣ ਦਾ ਟਾਰਗੇਟ ਆ ਸਾਡਾ।
ਕਿੰਨੇ ਕਿਲੋਮੀਟਰ ਹੋ ਚੱਕ
ਯਾਰ, ਜਿੱਥੇ ਮਰਜ਼ੀ ਹੋਵੇ ਉੱਥੇ ਚੱਲਣਾ ਆਪਾਂ ਨੇ ਉਹ ਉੱਥੇ।
ਇਹ ਹੋਊਗਾ ਸੌ ਡੇਢ ਸੌ।
ਜਾਣਾ ਹੀ ਅੱਜ ਪੱਕਾ।
ਓਕੇ
ਹਾਂ ਹਾਂ ਪੱਕਾ।
ਚਲੋ ਬਈ, ਆ ਚੜਾਂਗੇ ਪੌੜੀਆਂ।
ਵਾਪਸ ਨਾ ਚਲੀ।
ਦੇਖ ਲਓ ਸ਼ਿਮਲੇ ਦਾ ਸਵਾਦ।
ਓਹੋ ਬਸ ਹੋ ਗਈ ਬਈ। ਕਿਉਂ ਬਈ
ਓਕੇ ਆ, ਗੱਲ ਗੱਲ ਕਰ।
ਕਿੰਨੀ ਟਾ ਹਾਂ ਆ ਆ ਮੰਨਣ ਮਨੋ ਕਰਾਊ।
ਹਾਂ ਗੁਰੀ,
ਬੱਲਾ ਬੱਲਾ ਬੱਲਾ,
ਵਧੀਆ, ਤੂੰ ਦੱਸ।
ਓਏ ਫੜੋ ਫੜੋ ਫੜੋ, ਸਾਰਾ ਟੱਬਰ ਹੀ ਪੈ ਗਿਆ। ਕਿਉਂ ਤਾਮੀ, ਤੂੰ ਡਾਈਟ ਤੇ ਆ? ਤਾਮੀ ਤਾਮੀ ਤੂੰ ਡਾਈਟ ਤੇ ਆ?
ਆ ਦੇਖ, ਮੈਂ ਤਾਂ ਤਾਂ ਹੀ ਇਹਨਾਂ ਨਾਲ ਲਾ ਕੇ
ਹਾਂ, ਲੈ ਵੇਲੇ ਨੂੰ ਤਾਂ ਵਜਨ ਘਟਾਉਣਾ ਘੱਟੋ ਘੱਟ ਵੀਹ ਕਿਲੋ, ਸੌਖੇ ਬੈਠ ਕੇ ਜਾਵਾਂਗੇ। ਬੱਲਾ ਬੱਲਾ ਬੱਲਾ, ਹੋ ਹੋ ਪਹਾੜ ਨੇ ਬਈ ਕਾਸਲ ਦਾ ਉਹ ਬਾਈਟ ਜੇ। ਥੱਕਿਆ ਤਾਂ ਨਹੀਂ ਕੋਈ ਬੰਦਾ
ਲੈ ਪਾਣੀ।
ਹੈ? ਆ ਦੀਆ
ਆਹ
ਉਤੋਂ ਉਤੋਂ ਡਾਈਟਿੰਗ ਤੇ ਆ।
ਧਾਮੀ
ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਅਗਲੇ ਟ੍ਰਿਪ 'ਚ ਕਹਿੰਦੇ ਬਈ ਆ ਬੰਦੇ ਨੂੰ ਤਾਂ ਲੈ ਕੇ ਆਵਾਂਗੇ ਪੰਦਰਾਂ ਕਿਲੋ ਪੰਦਰਾਂ ਕਿਲੋ ਵਜਨ ਘਟਾਊ।
ਬਾਜਨ ਘਟਾਊਂਗਾ ਮੈਂ। ਬਾਜਨ ਨਹੀਂ ਘਟਦਾ, ਬਾਜਨ ਪੰਜ ਕਿਲੋ ਵਧੂ।
ਓਹੋ
ਪੰਜਾਬੀ ਆ ਗਏ ਓਏ।
ਕਿਉਂ ਜੀ ਵਾਖਾ ਆਈ
ਮੈਂ ਵੀ ਦੇਖ ਕੇ ਉਹ ਆ ਗਈ ਉਹ।
ਡਰ ਗਏ, ਡਰਦੇ ਉਹਨਾਂ ਵਾਲੇ।
ਫਿਰ ਕਿਉਂ ਹੈ?
ਇੱਥੇ ਕਿਹੜੀਆਂ ਹੋਣੀਆਂ ਫੋਟੋਆਂ?
ਨਹੀਂ ਆਉਣਗੀਆਂ, ਤੂੰ ਉਹ ਦੇਖੀ।
ਆਏ ਹਨਾ।
ਜਮੀ ਨਹੀਂ ਥੱਕਦੀ ਮੰਡੀਰ।
ਮਾਲ ਪਤਾ ਚੱਲਿਆ ਮੈਂ ਮੈਂ ਨਾ ਕਰੋ ਨਾ ਕਰੀ ਜਾਣਾ
ਅੰਗਰੇਜ਼ ਹੋਰੀ ਬੈਠੇ ਨੇ।
ਆਪਣੇ ਤਾਂ ਪਹਾੜੀ ਲੋਕ ਲੋਕ ਆ ਗਏ ਨਾ।
ਉਹ ਪਹਾੜ ਨੇ ਬਈ ਬਰਫ਼ ਵਾਲੇ।
ਅੰਗਰੇਜ਼ੀ ਨਾ ਵੀਡੀਓ ਨਹੀਂ ਮੇਰੀ ਉਹ ਨਹੀਂ ਕਹੀ ਇਹਨੂੰ ਮਾੜਾ ਜਿਹਾ।
ਬਣਾ।
ਬਹੁਤ ਦੂਰ ਆ ਓਏ ਬਰਫ ਤਾਂ।
ਕੋਈ ਗੱਲ ਨਹੀਂ ਆਪਣੇ। ਹਾਂ ਓਏ।
ਯਾ ਯਾ
ਉਹ ਲਵੇ ਬਹਿ ਕੇ ਬਣਾਉਣਾ।
ਆਉਂਦੀ ਆ, ਆਉਂਦੀ ਆ ਕੋਈ।
Take a picture of us shaking hands.
ਦੱਸ ਮਾਰ ਕੋਈ ਸ਼ਾਇਰੀ ਜੀ ਆਉਂਦੀ ਆ।
ਸੈਰੀ ਬਹਿ ਕੇ ਬਣਾਉਣਾ ਤੇ ਮੈਨੂੰ ਉਹ ਬਣਾਈ ਬਣਾਈ।
ਨਹੀਂ ਨਹੀਂ, ਵੈਸੇ ਹੀ ਬਸ।
ਕਿਹੜੀ? ਇੱਕ ਦੋ ਤਿੰਨ ਸਟਾਰਟ।
ਉਹੀ ਸੁਣਾਵਾਂ?
ਉਹੀ ਸੁਣਾ ਦੇ।
ਕੋਈ ਵਧੀਆ ਸੁਣਾਈ ਆ, ਉਹ ਨਾ ਉਹ ਰੋਂਦੀ ਧੂਣ ਵਾਲੀ ਹੈ।
ਉਹੀ ਸੁਣਾਉ, ਵੱਡੀ ਵੱਡੀ ਸੁਣਾਉ, ਵੱਡੀ ਵਾਲੀ।
ਸਟਾਰਟ।
ਕਹਿੰਦਾ ਹਰ ਮਹੀਨਾ ਹਰ ਕਹਿੰਦਾ ਹਰ ਮਹੀਨਾ, ਹਰ ਤਰੀਕ, ਹਰ ਸਾਲ ਯਾਦ ਆਉਂਦਾ, ਜਦ ਤੂੰ ਮੇਰੇ ਨਾਲ ਲੜਦੀ ਸੀ ਉਹ ਹਾਲ ਯਾਦ ਆਉਂਦਾ, ਯਾਦ ਆਉਂਦੀ ਤੂੰ ਤੇ ਤੇਰਾ ਚਿਹਰਾ ਯਾਦ ਆਉਂਦਾ, ਤੂੰ ਜਿਹੜੇ ਸਿਰੇ ਨਾਲ ਦਾ ਸੀ ਲਹਿੰਗਾ ਉਹ ਲੈ ਉਹ ਦੁਬਾਰਾ ਤੋਂ ਨਾ ਯਾਰ, ਦੁਬਾਰਾ ਤੋਂ ਨਾ।
ਚੱਲ।
I have to go now. Look, my group.
Okay, video ਬਣਾ ਉਹ ਖੜ ਜਾ।
ਚਲੋ ਸਟਾਰਟ।
ਕਹਿੰਦਾ ਹਰ ਮਹੀਨਾ, ਹਰ ਤਰੀਕ, ਹਰ ਸਾਲ ਯਾਦ ਆਉਂਦਾ, ਜਦੋਂ ਤੂੰ ਮੇਰੇ ਨਾਲ ਲੜਦੀ ਸੀ ਉਹ ਹਾਲ ਯਾਦ ਆਉਂਦਾ, ਯਾਦ ਆਉਂਦੀ ਤੂੰ ਤੇ ਤੇਰਾ ਚਿਹਰਾ ਯਾਦ ਆਉਂਦਾ।
Did you buy this in Shimla?
Shimla ਕਹਿੰਦੇ ਇਹ ਕੀ ਕਰਦੇ ਚ
ਆ
ਓਏ ਇੰਸਟਾਗ੍ਰਾਮ।
ਇੱਧਰ ਬਲੌਗਰ ਤਾਂ ਸੀ।
ਸੀ।
ਕਿਵੇਂ ਜੀ?
Did he buy this shirt in Shimla?
ਯਾ ਯਾ
ਆ
Yeah.
ਯਾ।
Okay, perfect. Because we need some shirts.
ਸਮਝ ਨਹੀਂ ਆਈ। ਹਾਂ,
ਹਾਂ, ਇਹਦੇ ਨਾਲ ਭਾਵੇਂ ਉਹ ਬਹੁਤ ਚੱਲੂ।
ਸਾਡੇ ਬੰਦੇ ਚੌ ਕਰ ਗਏ ਯੂਕੇ ਦਾ। ਕੀ ਹੋ ਗਿਆ ਜੀ?
ਇਹਨੂੰ ਸਮਝ ਨਹੀਂ ਆਉਂਦਾ ਕੁਝ ਵੀ ਤੈਨੂੰ।
ਯੂਕੇ ਵਾਲਿਆਂ ਦਾ ਚੌ ਕਰ ਗਏ ਸਾਡੇ ਬੰਦੇ। ਕਿਵੇਂ ਜੀ?
He said he yeah, yeah.
ਨਹੀਂ, Bye ਕਰਨੇ ਉਹਨਾਂ ਨੇ।
Because we're cold.
ਵਾਲੀ ਦੂਰ ਆਓ, ਦੂਰ ਬਹੁਤ ਆ ਉਹ।
ਉਹ ਦੀ ਹਨੂਮਾਨ ਜੀ ਦੀ ਮੂਰਤੀ
ਉੱਥੇ ਚੱਲਦੇ ਚੱਲੀਏ।
ਨਾ ਦੂਰ ਵਾਲੀ ਯਾਰ।
ਮਾਰਦੀ ਆ ਪਿਆ ਆਪਣਾ ਸਾਥੀ ਦਾ।
ਓਏ ਐਨਕਾਂ ਲਓ ਓਏ,
ਦੇਖੀ ਦੇਖੀ।
ਐਨਕਾਂ ਲਓ ਤਾਂ ਵੀ ਲੈਣੀਆਂ ਨੇ ਐਨਕਾਂ।
ਨਾ
ਕਿੱਥੇ ਆ ਘਟਾ ਆ?
ਟਾਈਮ ਤਾਂ ਇਹ ਦੱਸਦਾ ਨਹੀਂ।
ਕਿੱਥੇ ਆ ਗਏ? ਉੱਥੇ ਆ ਗਏ।
ਆ ਦੇਖਿਓ ਉਹ ਕਿਹਦਾ ਪੁਤਲਾ ਲੈ ਐਨ ਦੀ।
ਇੰਦਰਾ ਗਾਂਧੀ ਭੈਣ ਦਾ ਪਾਪਣਾ।
ਹਾਂ, ਅੱਗੇ ਤੋਂ ਆਹ ਜਗ੍ਹਾ ਤੇ ਨਹੀਂ ਆਉਂਦੇ ਆਪਾਂ, ਜੇ ਆਪਾਂ ਨੂੰ ਪਤਾ ਹੁੰਦਾ।
ਕਦੇ ਵੀ ਨਹੀਂ ਆਉਂਦਾ ਮੈਂ।
ਹੁਣ ਵੀ ਨਹੀਂ ਆਉਂਦੇ ਸੀ, ਜੇ ਆਪਾਂ ਨੂੰ ਪਤਾ ਹੁੰਦਾ ਵੀ ਉਹ ਖੜੀ ਆ
ਧਰਨਾ ਇਹ ਧਰਨਾ ਲਾ ਲਿਆ ਸੀ ਇੱਥੇ, ਲਾਠੀ ਚਾਰਜ ਹੋ ਗਿਆ ਸੀਗਾ।
ਮਨਾਲੀ ਨਹੀਂ ਜਾਇਆ ਕਰਾਂਗੇ ਬਈ, ਇਹ ਬਾਅਦ ਚੋਂ ਮਨਾਲੀ ਨਹੀਂ ਜਾਇਆ ਕਰੋ ਬਈ ਸਾਰੇ ਪੰਜਾਬੀ।
ਉੱਥੇ। ਹਾਂ, ਜੇ ਆਪਾਂ ਨੂੰ ਪਤਾ ਹੁੰਦਾ ਵੀ ਉਹ ਖੜੀ ਆ ਉੱਥੇ, ਆਉਂਦੇ ਵੀ ਨਹੀਂ ਸੀ।
ਹਾਂ,
ਹੁਣ ਅਸੀਂ ਨਾਰਕੰਡਾ ਜਾਂਦੇ ਹਾਂ, ਤਾਂ ਹੀ ਉਰੋਂ ਛੱਡ ਕੇ ਨਾਰਕੰਡੇ ਜਾ ਰਹੇ ਹਾਂ।
ਹਾਂ ਓਏ ਨੰਬਰਦਾਰਾ,
ਭੋਲੇ ਡਰਾਈਵਰ ਖਤਰਨਾਕ ਕੰਮ ਹੈ।
ਗੇਅਰ ਪਹਿਲਾਂ ਬੜਾ ਸੀ।
ਪਹਿਲੀ ਆਈ ਗਈ ਤਾਂ ਐ ਤਾਂ ਡਰਤੇ ਦਾ ਕਾਹਨੂੰ ਆ।
ਉਹ ਸੀਟੀ ਮਾਰਤੀ, ਫਾਈਨਲ ਹੋ ਗਿਆ।
ਬਸ ਪੈਨ ਲਗਾਣ ਹੋ ਗਿਆ, ਉਹ ਕਹੂਗਾ ਹੁਣ ਪੈਸੇ ਲਓ ਇਹਨਾਂ ਤੋਂ।
ਇੱਧਰ ਆਉਣ ਦੇ।
ਹਾਂ, ਜਿਹੜਾ ਛੇ ਹਜ਼ਾਰ ਰੁਪਏ ਬਣ ਗਿਆ ਹੁਣ ਤਾਂ।
ਲੜ ਪਏ ਹੋ ਰਹੇ ਨਾ ਕਿਤੇ ਭਾਈ।
ਚੱਲ ਬਈ ਹੈ।
ਅੱਗੇ ਲਾਉਣੀ ਆ ਅੱਗੇ।
ਹੋ ਡਰਾਈਵਰ ਸਾਡਾ ਗੱਡੀ ਕੱਢਦਾ ਤੂੰ ਬਹੁਤ ਨੀਵੇਂ ਆ, ਐ ਖਿੱਚਦੀ ਮੋਸ਼ਨ ਨਾ ਤੁੜਵਾ ਦੀ ਉਹਦੇ, ਪਰਾਂ ਹੋ ਜਾ। ਬੱਲਾ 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 ਬੱਲਾ। ਚਲੋ ਬਈ, ਉਹ ਹੋਟਲ 'ਚ ਜਾਣ ਦੀ ਸਲਾਹ ਸੀ ਸਾਡੀ ਬਈ ਇੱਥੇ, ਉਹ ਲਿਫਟ ਜੀ 'ਚ ਬੈਠ ਕੇ ਫਿਰ ਅਸੀਂ ਡਰ ਗਏ, ਜਾਂਦੇ ਆ ਘਰੇ। ਚਲੋ ਬਈ, ਰੱਜਾ ਨਹੀਂ ਹਲੇ।
ਨਾ ਇਹ ਕਿੱਥੇ ਰੱਜਦੇ ਆ।